ਮੰਡਲ, ਸਾਹਮਣੇ ਬੈਠੇ ਸਾਹਿਤਕਾਰ ਦੋਸਤੋ, ਸਵੀਟ ਡਿਸ਼ ਆਮ ਤੌਰ ਤੇ ਤੁਸੀਂ ਦੇਖਿਆ ਹੋਊ ਵੀ ਵਿਆਹ 'ਚ ਵੀ ਲਾਸਟ 'ਚ ਬਾਜ ਲਾਉਂਦੇ ਆ, ਪਹਿਲਾਂ ਦੂਜਾ ਖਾਣਾ ਲੱਗ ਜਾਂਦਾ ਹੁੰਦਾ। ਤੇ ਮੇਰਾ ਕੁਝ ਲੇਟ ਹੋਣ ਦਾ ਵੀ ਮਤਲਬ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਮੈਂ ਨਾ ਅੱਜ ਦਾਊ ਸਾਹਿਬ ਦਾ ਹੀ ਪ੍ਰੋਗਰਾਮ ਸੀਗਾ ਤੇ ਉਹਨਾਂ ਦਾ ਫੋਨ ਗਿਆ, ਕਾਰਡ ਪਾਇਆ ਵੀ ਯਾਰ ਤੂੰ ਆ ਜੀਂ ਜ਼ਰੂਰ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਉੱਧਰ ਵੀ ਪ੍ਰੋਗਰਾਮ ਹੈ ਤੇ ਜਾਣਾ। ਕਹਿੰਦੇ ਤੈਨੂੰ ਪਹਿਲਾਂ ਭੁਗਤਾ ਦਿਆਂਗੇ, ਤੂੰ ਛੇਤੀ ਦੇਣੇ ਆ ਜਾ ਬਸ। ਤੇ ਉਸ ਕਰਕੇ ਥੋੜ੍ਹਾ ਲੇਟ ਹੋ ਗਿਆ ਮੈਂ, ਤੇ ਮਾਫੀ ਚਾਹੁੰਦਾ। ਗੀਤ ਹੈ ਛੋਟਾ ਜਿਹਾ ਇੱਕ। ਹਾਂ। ਬਾਜਾਂ ਵਾਲਿਆ ਮਾਰ ਲੈ ਆਵਾਜ਼ ਸਾਨੂੰ, ਬਾਜਾਂ ਵਾਲਿਆ ਮਾਰ ਲੈ ਆਵਾਜ਼ ਸਾਨੂੰ, ਭਟਕੇ ਰਾਹਾਂ ਤੋਂ ਸੋਝੀਆਂ ਭੁੱਲ ਗਈਆਂ। ਬੇਈਮਾਨ ਤੇ ਮਤਲਬੀ ਹੋਈ ਦੁਨੀਆ, ਬੇਈਮਾਨ ਤੇ ਮਤਲਬੀ ਹੋਈ ਦੁਨੀਆ, ਪੈਸੇ ਵਿੱਚ ਸਿਆਣਪਾਂ ਰੁੱਲ ਗਈਆਂ। ਲੈ ਕੇ ਬਾਬੇ ਦੀ ਓਟ, ਲੈ ਕੇ ਬਾਬੇ ਦੀ ਓਟ ਤੇ ਬਦਲ ਚੋਲੇ, ਘਰ ਘਰ ਦੁਕਾਨਾਂ ਨੇ ਖੁੱਲ੍ਹ ਗਈਆਂ। ਬਣ ਕੇ ਕੋਈ ਫਰਿਸ਼ਤਾ, ਬਣ ਕੇ ਕੋਈ ਫਰਿਸ਼ਤਾ ਤੂੰ ਪਹੁੰਚ ਸਤਿਗੁਰ, ਬੇਅਣਖ ਹਨੇਰੀਆਂ ਝੁੱਲ ਗਈਆਂ, ਬੇਅਣਖ ਹਨੇਰੀਆਂ ਝੁੱਲ ਗਈਆਂ। ਮੇਰੇ ਗੁਰੂ ਨੇ ਜਿਉਣਾ ਸਿਖਾਇਆ, ਮੇਰੇ ਗੁਰੂ ਨੇ। ਸਿੰਘ ਵੀ ਸਜਾਏ, ਸਿੰਘ ਵੀ ਸਜਾਏ, ਦਸਤਾਰ ਨੂੰ ਬਚਾਇਆ, ਮੇਰੇ ਗੁਰੂ ਨੇ ਜਿਉਣਾ ਸਿਖਾਇਆ, ਮੇਰੇ ਗੁਰੂ ਨੇ। ਅਣਖਾਂ ਗਵਾ ਕੇ ਕੁਝ ਚਿੜੀਆਂ ਨੇ ਸੋਚਿਆ, ਅਣਖਾਂ ਗਵਾ ਕੇ ਕੁਝ ਚਿੜੀਆਂ ਨੇ ਸੋਚਿਆ, ਮਰ ਜਾਣੇ ਬਾਜਾਂ ਨੇ ਹੈ ਕਿੱਥੋਂ ਕਿੱਥੋਂ ਨੋਚਿਆ। ਨੀ ਮਰ ਜਾਣੇ ਬਾਜਾਂ ਨੇ ਹੈ ਕਿੱਥੋਂ ਕਿੱਥੋਂ ਨੋਚਿਆ। ਨੌਵੇਂ ਪਿਤਾ ਨੂੰ, ਹਾਂ, ਨੌਵੇਂ ਪਿਤਾ ਨੂੰ ਜਾ ਕੇ ਦੁੱਖੜਾ ਸੁਣਾਇਆ, ਫਿਰ ਦਸਮ ਗੁਰੂ ਨੇ ਜਿਉਣਾ ਸਿਖਾਇਆ, ਦਸਮ ਗੁਰੂ ਨੇ ਜਿਉਣਾ ਸਿਖਾਇਆ, ਦਸਮ ਗੁਰੂ ਨੇ। ਬਿਨਾਂ ਲੋਭ ਲਾਲਚਾਂ ਤੋਂ ਜੰਗ ਦੇ ਮੈਦਾਨ ਵਿੱਚ, ਬਿਨਾਂ ਲੋਭ ਲਾਲਚਾਂ ਤੋਂ ਜੰਗ ਦੇ ਮੈਦਾਨ ਵਿੱਚ, ਪੁੱਤਰ ਦੁਬਾਰੇ ਸੀ ਨਾ ਕੀਤੀ ਸ਼ਮਸ਼ਾਨ ਵਿੱਚ, ਪੁੱਤਰ ਦੁਬਾਰੇ ਸੀ ਨਾ ਕੀਤੀ ਸ਼ਮਸ਼ਾਨ ਵਿੱਚ। ਨੀਹਾਂ 'ਚ ਚਿਣਾ ਕੇ ਛੋਟੇ, ਨੀਹਾਂ 'ਚ ਚਿਣਾ ਕੇ ਛੋਟੇ ਮਾਲਕ ਧਿਆਇਆ। ਫਿਰ ਕਲਗੀਆਂ ਵਾਲੇ ਨੇ ਜਿਉਣਾ ਸਿਖਾਇਆ ਮੇਰੇ ਗੁਰੂ ਨੇ, ਹੋ ਜਿਉਣਾ ਸਿਖਾਇਆ ਮੇਰੇ ਗੁਰੂ ਨੇ। ਗੋਦੀ ਵਿੱਚ ਮਹਾਂ ਸਿੰਘ, ਗੋਦੀ ਵਿੱਚ ਮਹਾਂ ਸਿੰਘ ਪਾੜ ਕੇ ਬੇਦਾਵਾ ਬੋਲੇ। ਗੋਦੀ ਵਿੱਚ ਮਹਾਂ ਸਿੰਘ ਪਾੜ ਕੇ ਬੇਦਾਵਾ ਬੋਲੇ। ਮਨ ਚ ਵਸਾਂ ਮੈਂ ਜਿਹਦੇ ਕਦੇ ਨਾ ਉਹ ਸਿੰਘ ਡੋਲੇ। ਮਨ ਚ ਵਸਾਂ ਮੈਂ ਜਿਹਦੇ ਕਦੇ ਨਾ ਉਹ ਸਿੰਘ ਡੋਲੇ। ਭੇਦ ਭਾਵ ਬਿਨਾ, ਭੇਦ ਭਾਵ ਬਿਨਾ ਭਾਈ ਜੈਤਾ ਗਲ ਲਾਇਆ। ਫਿਰ ਦਸਮ ਗੁਰੂ ਨੇ ਜਿਉਣਾ ਸਿਖਾਇਆ ਮੇਰੇ ਗੁਰੂ ਨੇ, ਹੋ ਜਿਉਣਾ ਸਿਖਾਇਆ ਮੇਰੇ ਗੁਰੂ ਨੇ। ਤਖਤ ਹਜ਼ੂਰ, ਤਖਤ ਹਜ਼ੂਰ ਗੁਰ ਗੱਦੀ ਦੇ ਗ੍ਰੰਥ ਨੂੰ, ਬੰਦੇ ਨੂੰ ਬਹਾਦਰੀ ਤੇ ਸੇਵਾ ਸਾਰੇ ਪੰਥ ਨੂੰ। ਤਖਤ ਹਜ਼ੂਰ ਗੁਰ ਗੱਦੀ ਦੇ ਗ੍ਰੰਥ ਨੂੰ, ਬੰਦੇ ਨੂੰ ਬਹਾਦਰੀ ਤੇ ਸੇਵਾ ਸਾਰੇ ਪੰਥ ਨੂੰ, ਬੰਦੇ ਨੂੰ ਬਹਾਦਰੀ ਤੇ ਸੇਵਾ ਸਾਰੇ ਪੰਥ ਨੂੰ। ਦਰਸ਼ਨ ਤੇ ਆਉਣੇ ਹਾਂ, ਦਰਸ਼ਨ ਤੇ ਆਉਣੇ ਤਾਈਓ ਸੀਸ ਨੂੰ ਝੁਕਾਇਆ। ਕਲਗੀ ਵਾਲੇ ਨੇ ਉਹ ਜਿਉਣਾ ਸਿਖਾਇਆ ਮੇਰੇ ਗੁਰੂ ਨੇ। ਸਿੰਘ ਵੀ ਸਜਾਏ, ਦਸਤਾਰ ਨੂੰ ਬਚਾਇਆ ਮੇਰੇ ਗੁਰੂ ਨੇ। ਜਿਉਣਾ ਸਿਖਾਇਆ ਮੇਰੇ ਗੁਰੂ ਨੇ, ਜਿਉਣਾ ਸਿਖਾਇਆ ਦਸਮ ਪਿਤਾ ਨੇ, ਉਹ ਜਿਉਣਾ ਸਿਖਾਇਆ ਸੱਚੇ ਪਾਤਸ਼ਾਹ ਨੇ, ਜਿਉਣਾ ਸਿਖਾਇਆ ਮੇਰੇ ਗੁਰੂ ਮਿਹਰਬਾਨੀ, ਸ਼ੁਕਰੀਆ।
ਬਹੁਤ ਅੱਛਾ ਜੀ।
ਬਹੁਤ ਵਧੀਆ ਜੀ, ਦਰਸ਼ਨ ਤਿਉਣਾ ਜੀ। ਔਰ ਦਿਨੋਂ ਦਿਨ ਇੰਪਰੂਵਮੈਂਟ ਹੁੰਦੀ ਜਾਂਦੀ ਹੈ। ਬਹੁਤ ਸੋਹਣਾ ਰਾਗਾਂ ਦੇ ਵਿੱਚ ਹੌਲੀ ਹੌਲੀ ਆ ਰਹੇ ਹੈ ਤੇ ਚੰਗਾ ਲੱਗਦਾ ਜਦੋਂ ਬੁਲੰਦ ਆਵਾਜ਼ ਦੇ ਵਿੱਚ ਇਸ ਤਰ੍ਹਾਂ ਗੀਤ ਗਾਏ ਜਾਣ। ਕੁਰਬਾਨੀ ਕਹਿੰਦੇ ਆ ਵੀ ਘਰ ਤੋਂ ਸ਼ੁਰੂ ਹੁੰਦੀ ਹੈ ਤੇ ਸਾਡੇ ਵਿੱਚ ਵੀ ਅੱਜ ਦੋ ਤਿੰਨ ਬੰਦੇ ਛੋਟੀ ਛੋਟੀ ਕੁਰਬਾਨੀ ਵਾਲੇ ਬੈਠੇ ਹੈ। ਭਾਵ ਅਸੀਂ ਆਉਂਦੇ ਹਾਂ ਕਿ ਸੁਣਾਵਾਂਗੇ, ਤੇ ਕੁਛ ਜਿਹੜੇ ਕੁਰਬਾਨੀ ਵਾਲੇ ਉਹ ਕਹਿੰਦੇ ਨਹੀਂ, ਅਸੀਂ ਸੁਣਨ ਹੀ ਜਾਵਾਂਗੇ। ਤੇ ਮੈਨੂੰ ਲੱਗਦਾ ਹੈ ਚਾਰ ਕੁ ਬੰਦੇ ਸਾਡੇ ਵਿਚਕਾਰ ਹੈ ਜਿਹੜੇ ਇਸ ਭਾਵਨਾ ਨਾਲ ਆਏ ਹੈ ਕਿ ਨਹੀਂ, ਸੁਣਾਉਣਾ ਕੁਛ ਨਹੀਂ ਹੈ, ਸੁਣਨਾ ਹੀ ਸੁਣਨਾ ਹੈ। ਤੇ ਸਾਨੂੰ ਉਹਨਾਂ ਤੇ ਜ਼ਿਆਦਾ ਮਾਣ ਹੁੰਦਾ ਹੈ ਕਿ ਦੇਖੋ, ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਸਾਡੇ ਵਿਚਕਾਰ ਆਏ ਨੇ। ਤੇ ਇਹ ਤਾਂ ਅੰਦਰਲੀ ਭਾਵਨਾ ਸਮਝਦੇ ਆ ਕਿ ਉਹਨਾਂ ਦੀ ਮਜਬੂਰੀ ਹੈ ਜਾਂ ਉਹ ਆਏ ਹੈ ਇਸ ਤਰ੍ਹਾਂ ਕਿ ਸਾਡੇ ਵਿੱਚ ਬਿਨਾਂ ਕਿਸੇ ਸਵਾਰਥ ਤੋਂ ਸੁਣਨ ਵਾਸਤੇ ਆਏ ਹੈ। ਤੇ ਮੈਂ ਉਹਨਾਂ ਦੇ ਚਾਰਾਂ ਕੁ ਦੇ ਨਾਂ ਲੈ ਦਿੰਦਾ। ਕੁਲਵਿੰਦਰ ਕੌਰ ਜੀ, ਖੜ੍ਹੇ ਹੋ ਕੇ ਦੱਸ ਦਿਓ ਜੀ, ਪਤਾ ਨਹੀਂ ਲੱਗਦਾ ਵੀ ਕੌਣ ਕੁਲਵਿੰਦਰ।